ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Day Break Punjab ਦੇ ਨਾਲ। ਘੱਗਰ ਦਰਿਆ ਦੀ ਅਪਡੇਟ ਜਿਹੜੀ ਉਹ ਤੁਹਾਨੂੰ ਇਸ video ਦੇ ਜ਼ਰੀਏ ਦੇਣ ਲੱਗਿਆਂਗੇ। ਤਸਵੀਰਾਂ ਘੱਗਰ ਦਰਿਆ ਦੀਆਂ ਤੁਹਾਨੂੰ ਦਿਖਾਉਣ ਲੱਗਿਆਂਗੇ। ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਚੁੱਕਾ ਹੈਗਾ। ਕੱਲ ਘੱਗਰ ਦਰਿਆ ਦੇ ਵਿੱਚ ਇਹੀ ਪਾਣੀ ਦਾ ਪੱਧਰ ਜਿਹੜਾ ਕਾਫੀ ਜ਼ਿਆਦਾ ਘੱਟ ਨਜ਼ਰ ਆਉਂਦਾ ਸੀਗਾ। ਤਕਰੀਬਨ ਜੇ ਗੱਲ ਕਰੀਏ ਤਾਂ ਰਾਤੋਂ ਰਾਤ ਚਾਰ ਤੋਂ ਪੰਜ ਫੁੱਟ ਦੇ ਕਰੀਬ ਜਿਹੜਾ ਪਾਣੀ ਦਾ ਪੱਧਰ ਉਹ ਵੱਧ ਚੁੱਕਿਆ ਹੈਗਾ ਤੇ ਤੇਜ਼ੀ ਦੇ ਨਾਲ ਇਹ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਰਿਹਾ ਹੈਗਾ। ਪਾਣੀ ਦਾ ਵਹਾਅ ਵੀ ਜੇ ਤੁਹਾਨੂੰ ਦਿਖਾਈਏ ਤਾਂ ਬੜਾ ਤੇਜ਼ ਹੈ। ਤੇਜ਼ ਵਹਾਅ ਦੇ ਕਾਰਨ ਜਿਹੜਾ ਪਾਣੀ ਨਾਲ ਆਪਣੇ ਬਹੁਤ ਸਾਰਾ ਸਮਾਨ ਜਿਵੇਂ ਘਾਹ ਬੂਟੀ ਲੈ ਕੇ ਆ ਰਿਹਾ, ਜਿਹੜੀ ਅੱਗੇ ਜਾ ਕੇ ਚਾਂਦਪੁਰਾ ਸਾਈਫਨ ਦੇ ਉੱਪਰ ਜਿਵੇਂ ਦਰਖਤ ਤੁਸੀਂ ਦੇਖ ਸਕਦੇ ਹੋ, ਰੁੱਖ ਵੀ ਆਉਂਦੇ ਨੇ, ਤਾਂ ਜਿਹੜਾ ਇਹੀ ਪਾਣੀ ਜਿਹੜਾ ਚਾਂਦਪੁਰਾ ਸਾਈਫਨ ਦੇ ਉੱਤੇ ਜਾ ਕੇ ਅਜਿਹੇ ਦਰਖਤ ਜਿਹੜੇ ਉੱਥੇ ਫਸ ਜਾਂਦੇ ਨੇਗੇ, ਤਾਂ ਉਦੋਂ ਬਾਅਦ ਪਾਣੀ ਰੁਕਣਾ ਸ਼ੁਰੂ ਹੋ ਜਾਂਦਾ, ਤਾਂ ਅੱਗੇ ਪਿੱਛੇ ਪਾਣੀ ਜਿਹੜਾ ਉਹ ਵਧਣਾ ਵੀ ਸ਼ੁਰੂ ਹੋ ਜਾਂਦਾ ਹੈ। ਦੂਜੇ ਪਾਸੇ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆਂਗੇ ਕਿ ਦੂਜੇ ਪਾਸੇ ਘੱਗਰ ਦਰਿਆ ਦਾ ਹਾਲ ਕੀ ਹੈ। ਮੂਣਕ ਦੇ ਵਿੱਚ ਇਸ ਟਾਈਮ ਅਸੀਂ ਮੌਜੂਦ ਹਾਂ। ਹਾਲਾਂਕਿ ਜਿਹੜਾ ਜ਼ਿਆਦਾ ਖਤਰਾ ਹੁੰਦਾ ਹੈ ਘੱਗਰ ਦਰਿਆ ਦੇ ਟੁੱਟਣ ਦਾ, ਉਹ ਮੂਣਕ ਤੋਂ ਲੈ ਕੇ ਮਕੋੜ ਸਾਹਿਬ, ਮਕੋੜ ਸਾਹਿਬ ਤੋਂ ਖਨੌਰੀ, ਇੰਨੇ ਦੌਰ ਦੇ ਵਿੱਚ ਜਿਹੜਾ ਤਕਰੀਬਨ ਅਠਾਰਾਂ ਕਿਲੋਮੀਟਰ ਦਾ ਇਹ ਏਰੀਆ ਹੈਗਾ ਜਿੱਥੇ ਘੱਗਰ ਦਰਿਆ ਦੇ ਜ਼ਿਆਦਾ ਟੁੱਟਣ ਦਾ ਉਹ ਖਤਰਾ ਬਣਦਾ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਚੁੱਕਿਆ ਹੈਗਾ। ਫਿਲਹਾਲ ਜੇ ਗੱਲ ਕਰੀਏ ਤਾਂ ਹਾਲੇ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਇਸ video ਦੇ ਪ੍ਰਤੀ ਅਸੀਂ ਤੁਹਾਨੂੰ ਸੁਚੇਤ ਵੀ ਕਰਦੇ ਹਾਂ ਕਿ ਕਿਸੇ ਤਰ੍ਹਾਂ ਦੇ ਕਈ ਵਾਰ ਪੁਰਾਣੀਆਂ ਵੀਡੀਓ ਚੱਕ ਕੇ ਜਾਂ ਫੇਕ ਵੀਡੀਓ ਚੱਕ ਕੇ ਦਿਖਾਈਆਂ ਜਾਂਦੀਆਂ ਨੇ ਲੋਕਾਂ ਨੂੰ ਕਿ ਪਾਣੀ ਦਾ ਪੱਧਰ ਵੱਧ ਰਿਹਾ ਜਾਂ ਕਿਤੇ ਟੁੱਟ ਗਿਆ। ਜਿਵੇਂ ਇੱਕ ਪਹਿਲਾਂ ਅਫਵਾਹ ਫੈਲਾਈ ਗਈ ਸੀ ਕੱਲ੍ਹ ਕਿ ਘੱਗਰ ਦਰਿਆ ਜਿਹੜਾ ਉਹ ਟੁੱਟ ਚੁੱਕਿਆ ਹੈਗਾ, ਪਰ ਉਹ ਕੇਵਲ ਅਫਵਾਹ ਹੀ ਸੀ, ਕਿਉਂਕਿ ਕੱਲ੍ਹ ਘੱਗਰ ਦਰਿਆ ਦੇ ਵਿੱਚ ਪਾਣੀ ਬਹੁਤ ਘੱਟ ਸੀਗਾ। ਤਾਂ ਰਾਤੋਂ ਰਾਤ ਪਾਣੀ ਜ਼ਰੂਰ ਇਹਦੇ ਵਿੱਚ ਵਧਿਆ ਹੈਗਾ ਤੇ ਲਗਾਤਾਰ ਵੱਧ ਵੀ ਰਿਹਾ। ਸੋ ਬੜੀ ਸੰਖਿਆ ਦੇ ਵਿੱਚ ਘਾਹ ਬੂਟੀ ਜਿਹੜੀ ਉਹ ਘੱਗਰ ਦਰਿਆ ਦੇ ਵਿੱਚ ਆਉਂਦੀ ਹੋਈ ਦਿਖਾਈ ਦੇ ਰਹੀ ਹੈਗੀ। ਸੋ ਇਸ ਤਰੀਕੇ ਨਾਲ ਜਿਹੜਾ ਇਹ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਹੈਗੀ ਕਿ ਘੱਗਰ ਦਰਿਆ ਜਿਹੜਾ ਇਸ ਸਮੇਂ ਕਿਹਾ ਜਾ ਰਿਹਾ ਸੀ ਪਹਿਲਾਂ ਵੀ ਵੀ ਘੱਗਰ ਦਰਿਆ ਜਿਹੜਾ ਉਹ ਇਸ ਵਾਰ ਖਤਰੇ ਦੀ ਘੰਟੀ ਜਿਹੜਾ ਉਹ ਬਣ ਸਕਦਾ ਹੈਗਾ, ਕਿਉਂਕਿ ਘੱਗਰ ਦਰਿਆ ਦੇ ਉੱਪਰ ਕਿਸੇ ਪ੍ਰਕਾਰ ਦਾ ਕੋਈ ਕੰਮ ਨਹੀਂ ਕੀਤਾ ਗਿਆ। ਹਾਲਾਂਕਿ ਜਿਹੜਾ ਨਰੇਗਾ ਨੂੰ ਲਾ ਕੇ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਤਕਰੀਬਨ ਇੱਕ ਲੱਖ ਗੱਟਾ ਜਿਹੜਾ ਉਹ ਮਿੱਟੀ ਦਾ ਭਰ ਕੇ ਰੱਖ ਦਿੱਤਾ ਗਿਆ ਹੈਗਾ, ਪੰਜਾਹ ਹਜ਼ਾਰ ਕਿਤੇ, ਪੰਜਾਹ ਹਜ਼ਾਰ ਕਿਤੇ। ਪਰ ਸਵਾਲ ਇਹ ਖੜਾ ਹੁੰਦਾ ਕਿ ਮੌਕੇ ਦੇ ਉੱਪਰ ਮਿੱਟੀ ਦੇ ਗੱਟੇ ਭਰ ਕੇ ਰੱਖ ਦੇਣੇ ਕਿ ਘੱਗਰ ਦਰਿਆ ਦੇ ਕਿਸੇ ਤਰ੍ਹਾਂ ਦੇ ਨੁਕਸਾਨ ਤੋਂ ਬਚਾ ਸਕਣਗੇ? ਸੋ ਇਹ ਹਾਲਾਤ ਨੇ ਜੀ ਘੱਗਰ ਦਰਿਆ ਦੇ, ਜੋ ਹਰ ਸਾਲ ਲੋਕਾਂ ਨੂੰ ਜਿਸ ਦੀ ਮਾਰ ਪੈਂਦੀ ਹੈ ਵੱਡੇ ਪੱਧਰ ਦੇ ਉੱਪਰ ਤੇ ਨੁਕਸਾਨ ਵੀ ਬਹੁਤ ਜ਼ਿਆਦਾ ਕਰਦਾ ਹੈਗਾ। ਸੋ ਪਾਣੀ ਲਗਾਤਾਰ ਵੱਧ ਰਿਹਾ ਹੈਗਾ। ਹਰ ਅਪਡੇਟ ਦੇਖਣ ਦੇ ਲਈ ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ।